ਉਹ ਹਾਂਜੀ, ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਸਭ ਠੀਕ ਠਾਕ, ਵਧੀਆ ਜੀ। ਲੋ ਜੀ ਮਿੱਤਰੋ, ਪਹੁੰਚ ਗਏ ਛੱਤ ਉੱਤੇ ਤੇ ਖੋਲਦੇ ਆ ਖੁੱਡੇ। ਆਹ ਫਿਰਦੇ ਨੇ ਜੀ ਬੱਚੇ, ਲਾਗੇ ਵੀ ਮੂੰਹ ਮਾਰਨ। 5-4 ਦਿਨਾਂ ਚ ਚੱਕ ਲਾਂਗੇ ਇਹਨਾਂ ਨੂੰ ਵੀ ਉੱਧਰ ਗਜਾਉਣ ਲਈ। ਤੇ ਫਿਰਦੇ ਆਪਣੇ ਜੋੜੇ। ਲੋ ਜੀ, ਇੱਧਰ ਵੀ ਆਂਡਾ ਲਾਹ ਲਿਆ ਕਬੂਤਰੀ ਨੇ ਤੇ ਹੁਣ ਨਹੀਂ ਆਪਾਂ ਬੱਚੇ ਪਲਾਉਂਦੇ ਬਈ, ਆਂਡੇ ਚੱਕ ਦਾਂਗੇ। ਠੀਕ ਹੈ ਜੀ। ਆਹ ਉੱਪਰ ਬੈਠਾ ਬੱਚਾ ਤੇ ਥੱਲੇ ਹੀ ਡੱਬੇ ਵਾਲੇ ਦੇਖੋ, ਹੋ ਗਏ ਨੇ ਕਾਇਮ ਬੱਚੇ ਸਾਰੇ, ਲੱਗ ਗਏ ਨੇ ਉਡਾਰੀਆਂ ਮਾਰਨ। ਤੇ ਆਹ ਵੀ ਬੱਚੇ ਹੋ ਗਏ ਕਾਇਮ। ਠੀਕ ਹੈ ਜੀ। ਇੱਧਰੋਂ ਕਬੂਤਰੀ ਚੱਕ ਦਾਂਗੇ ਆਪਾਂ, ਕਿਉਂਕਿ ਆਂਡੇ ਲਾਹੁਣ ਲੱਗ ਗਈ ਦੁਬਾਰਾ, ਦੂਜਾ ਵੀ ਲਾਹ ਲਾਂਗੇ। ਤੇ ਜਾਂ ਫਿਰ ਇਹਨਾਂ ਦੇ ਥੱਲੇ ਆਪਣੇ ਕੋਲ ਡੁਪਲੀਕੇਟ ਆਂਡੇ ਪਏ ਨੇ, ਬੱਚਿਆਂ ਨੂੰ ਚੋਗਾ ਦਵਾਈ ਲੈਂਦੇ ਹਾਂ ਥੋੜ੍ਹੇ ਦਿਨ, ਡੁਪਲੀਕੇਟ ਆਂਡੇ ਪਏ ਨੇ ਤੇ ਉਹ ਚੱਕ ਕੇ ਕਰ ਦਾਂਗੇ ਇਹਦੇ ਥੱਲੇ ਆਪਾਂ। ਠੀਕ ਹੈ ਜੀ। ਤੇ ਆਹ ਆਪਣੇ ਇੱਧਰ ਬੈਠੇ ਜਿਹੜੇ ਬੱਚੇ ਉਹ ਨੇ, ਪੂਸਲਾ ਪੂਸਲਾ ਜਿਹਾ ਨਿਕਲੂਗਾ, ਘੁੱਗੀ ਰੰਗਾ ਜਿਹਾ। ਠੀਕ ਹੈ ਜੀ। ਤੇ ਨਾਲ ਬੈਠਾ ਬੱਚਾ, ਇਹ ਨੋਕ ਚਿੱਟੀ ਉਹ ਕਰ ਗਿਆ ਇਸ ਵਾਰ ਜਮੀ, ਪਹਿਲਾਂ ਲੱਗਦੀ ਸੀ ਹਲਕੀ ਜਿਹੀ ਭੂਰੀ। ਚਲੋ, ਦੋ ਇੱਧਰ ਨੇ ਸੰਤਰੀਆਂ ਦੇ ਨਾਲ ਦਾ, ਇਹ ਸੰਤਰੀ ਪੱਲਾ ਕੱਢ ਗਿਆ। ਆਹ ਆਪਣਾ ਲਾਈਨ ਵਾਲਾ ਲੰਗੜਾ ਉਹਦਾ ਭਾਈ ਆ। ਠੀਕ ਹੈ ਜੀ। ਇੱਧਰ ਦੁਬਾਰਾ ਅੰਡੇ ਤੇ ਬੈਠੀ ਇਹ। ਠੀਕ ਹੈ ਜੀ। ਆਹ ਬੱਚਾ ਬਾਈ, ਜਿਹੜੀ ਉਦਣ ਆਪਾਂ ਫਿਣਸੀਆਂ ਵਾਲੀ ਦਵਾਈ ਪਾਈ ਸੀ ਤੁਹਾਨੂੰ, 2-3 ਦਿਨ ਦੇ ਕੇ ਆਪਾਂ ਬੰਦ ਕਰਤੀ ਬਾਈ, ਪਾਈ ਨਹੀਂ। ਵਾਕਈ ਰਿਜ਼ਲਟ ਹੈਗਾ ਜੀ, ਆਪਾਂ ਕਹਿੰਦੇ ਆ। ਤੇ ਆਹ ਸੁੱਕ ਗਈਆਂ, ਹੱਥੀਂ ਰੋਗਿਆ ਨਹੀਂ, ਵਧ ਰਹੀ ਸੀ, ਬਹੁਤ ਫੁੱਲ ਰਹੀ ਸੀ, ਫਰਕ ਪੈ ਚੁੱਕਿਆ ਇਹਦਾ, ਸੁੰਗੜਨ ਲੱਗ ਗਈ ਬਾਈ, ਝੜ ਜਾਣਗੀਆਂ। ਤੇ 3 ਦਿਨ ਹੀ ਦਿੱਤੀ ਆਪਾਂ, ਚੌਥੇ ਦਿਨ ਨਹੀਂ ਦਿੱਤੀ ਗੀ ਬਾਈ। ਠੀਕ ਹੈ ਜੀ। ਆਹ ਉੱਪਰ ਇਹਦੇ ਥੱਲੇ ਹੀ ਬੱਚੇ ਨਿਕਲੇ ਹੋਏ ਨੇ। ਇੱਧਰ ਆਂਡੇ ਨੇ ਜੀ। ਨਹੀਂ, ਬੱਚਾ ਪਲ ਗਿਆ, ਲੱਗ ਗਿਆ ਉੱਪਰ ਚੜ੍ਹਨ। ਇਹ ਜੀ ਬੱਚੇ ਨੂੰ ਲੈ ਜੀ ਉੱਧਰ ਲੈ, ਦੋ ਕੁ ਦਿਨਾਂ ਤੱਕ ਲੈ ਜਾਂਦੇ ਆ, ਪਰ ਫਿਰ ਲੈਣ ਦਿੰਦੇ ਆ, ਇਕੱਠੇ ਹੀ ਚੱਲ ਜਾਣਗੇ ਉੱਧਰ ਬੱਚੇ। ਤੇ ਆਹ ਆਂਡੇ ਵੀ ਮੈਨੂੰ ਲੱਗਦਾ ਇਸ ਵਾਰ ਪੱਕੇ ਨਹੀਂ ਹੈਗੇ, ਛੱਡਤੇ। ਹਾਂ, ਆਂਡੇ ਛੱਡਤੇ ਨੇ ਇਹਨੇ ਜੋੜੀ ਨੇ। ਆਂਡਿਆਂ ਨੇ ਰੰਗ ਰੁੰਗ ਫੜਿਆ ਨਹੀਂ ਆ, ਪਾਣੀ ਉਹ ਆਂਡਿਆਂ 'ਚ ਪਾਣੀ ਉਹ ਬਈ, ਪੱਕੇ ਨਹੀਂ ਹੈਗੇ।
ਆਹ ਵੀ ਦੋ ਬੱਚੇ ਕੱਢੇ ਹੋਏ ਆ। ਆਹ ਜੋੜਾ ਤੋੜਤਾ ਜੀ ਆਪਾਂ, ਕਬੂਤਰੀ ਕੱਲੀ ਪਾਲ ਰਹੀ ਹੈ ਬੱਚੇ ਨੂੰ। ਲਓ ਜੀ, ਭੂਰਾ ਡੱਬਾ ਜਿਹਾ, ਭੂਰਾ ਜਿਹਾ ਕੱਢਤਾ ਫਿੱਕਾ। ਇੱਧਰ ਵੀ ਕਬੂਤਰੀ ਕੱਲੀ ਪਾਲ ਰਹੀ ਸੀ, ਆਹ ਬੱਚਾ ਸੀ ਤੇ ਦੂਜਾ ਜੀ, ਆਹ ਵੀ ਕੱਲੀ ਕਬੂਤਰੀ ਪਾਲ ਰਹੀ ਹੈ ਜੀ। ਠੀਕ ਹੈ ਜੀ। ਤੇ ਆ ਇੱਧਰਲੇ ਖਾਨੇ ਚੋਂ ਆ ਚੁੱਕਿਆ ਬੱਚਾ, ਇੱਧਰਲੇ ਖਾਨੇ 'ਚ ਉਤਰਿਆ ਇਹਦੇ ਚੋਂ ਜੀ। ਤੇ ਚਲੋ ਠੀਕ ਹੈ ਜੀ ਮੇਰੇ ਭਰਾ, ਬਾਕੀ ਉੱਧਰਲੇ ਖੁੱਡਿਆਂ 'ਚ ਚੱਲਦੇ ਹਾਂ ਆਪਾਂ। ਜੋੜੇ ਤੋੜ ਦਾਂਗੇ ਆਪਾਂ ਹੁਣ, ਜੋੜੇ ਤੋੜ ਕੇ ਛੱਡ ਦਾਂਗੇ ਇਹਨਾਂ 'ਚ ਕਬੂਤਰ, ਜਾਂ ਬੱਚੇ ਹੀ ਛੱਡ ਦਈਏ। ਮੈਂ ਕਹਿੰਦਾ ਇੱਧਰ ਕਬੂਤਰ ਛੱਡਾਂਗੇ ਤਾਂ ਜਿਹੜੇ ਆ ਦੋ ਤਿੰਨ ਜੋੜੀਆਂ ਦੇ ਆਂਡੇ ਨੇ ਉਹ ਖਰਾਬ ਕਰਨਗੇ। ਬੱਚੇ ਹੀ ਛੱਡੇ ਜਾਣ ਮੈਂ ਕਹਿੰਦਾ, ਜਿਹੜੇ ਗਜਾ ਲਏ ਬੱਚੇ ਉੱਧਰੋਂ ਥੋੜ੍ਹੇ ਜਿਹੇ, ਉਹ ਬੱਚੇ ਛੱਡ ਦਿੰਦੇ ਇੱਧਰ ਆਪਾਂ ਖੁੱਡੇ 'ਚ, ਧੁੱਪ ਧੱਪ ਵੀ ਲੈ ਲਿਆ ਕਰਨਗੇ। ਤੇ ਉਹ ਆ ਤੇ ਇੱਧਰੋਂ ਜਿਹੜੇ ਛੋਟੇ ਬੱਚੇ ਨੇ ਜ਼ਿਆਦਾ, ਇਹ ਉੱਧਰ ਕਰਨ ਦੀ ਸਲਾਹ ਸੀ। ਚਲੋ ਦੇਖਦੇ ਹਾਂ, ਬਾਕੀ ਕਰਦੇ ਹਾਂ ਜੀ ਕੋਈ ਨਾ ਕੋਈ ਢਾਹ ਭੰਨ। ਤੇ ਜੋੜੇ ਤੋੜੇ ਜਾਣ ਹੁਣ, ਚੱਲਦੇ ਹਾਂ ਆਪਾਂ ਉੱਧਰਲੇ ਖੁੱਡਿਆਂ 'ਚ। ਲਓ ਜੀ, ਇੱਧਰਲੇ ਖੁੱਡੇ 'ਚ ਵੀ ਬੱਚੇ ਬੈਠੇ ਤੇ ਇੱਧਰ ਜਿਹੜੇ ਇੱਕ ਦੋ ਕੁ ਬੱਚੇ ਖੁੜਕਦੇ ਨੇ, ਕਬੂਤਰ ਮਾਂ ਨਿਕਲੇ ਨੇ, ਕਬੂਤਰ ਬੋਲਦੇ ਨੇ, ਉਹ ਵੀ ਚੱਕ ਕੇ ਪਰਲੇ ਖੁੱਡੇ 'ਚ ਛੱਡ ਦਿੰਦੇ ਆਪਾਂ। ਤੇ ਇੱਕ ਦੋ ਕੁ ਬੱਚੇ ਛੋਟੇ ਇੱਧਰ ਛੱਡ ਦਾਂਗੇ ਗਿੱਝੇ ਹੋਇਆਂ ਚੋਂ, ਜਿਹੜੇ ਇੱਧਰ ਨਰ ਲੱਗਦੇ ਨੇ ਉਹ ਕੱਢ ਲਾਂਗੇ ਆਪਾਂ ਇੱਧਰੋਂ। ਠੀਕ ਹੈ ਜੀ। ਤੇ ਚੱਲਦੇ ਹਾਂ ਹੁਣ ਉੱਧਰ ਛੋਟੇ 'ਚ। ਝਾੜ 'ਚ ਪਏ ਹੋਏ ਨੇ ਬਾਈ, ਖੰਭ ਬਹੁਤ ਝਾੜ ਰਹੀਆਂ ਨੇ ਇਹ। ਓਏ, ਇੱਥੇ ਵੜ ਗਿਆ, ਬੜਾ ਤੇਜ਼ ਹੋਇਆ ਉਹਨੂੰ। ਲੋ ਜੀ ਮਿੱਤਰੋ, ਇੱਧਰ ਲੈ ਜਾ ਕੇ ਖੁੱਡਿਆਂ 'ਚ ਆਪਾਂ ਇਹਨਾਂ ਨੂੰ ਦਾਣਾ ਪਾਣੀ ਚੇਂਜ ਕਰਨਾ। ਜੋੜੀ ਦੇਖੋ ਦਾਣੇ ਮੰਗਦੀ ਹੈ ਬੱਚਿਆਂ ਨੂੰ ਚੋਗਾ ਦੇਣ ਲਈ। ਤੇ ਆਪਾਂ ਇੱਧਰ ਰੱਖਤੇ ਸੀ ਕੱਲ੍ਹ ਰਾਤ, ਤੇ ਹੁਣ ਇੱਧਰ ਹੀ ਡੋਲੀ 'ਚ ਕਰ ਦਾਂਗੇ। ਇੱਧਰ ਵੀ ਦਿਖਾਉਣੇ ਜੀ ਤੁਹਾਨੂੰ ਬੱਚੇ। ਇੱਧਰ ਵੀ ਬੱਚੇ ਸੋਹਣੇ ਹੋ ਗਏ ਆ। ਠੀਕ ਹੈ ਜੀ, ਦੋ ਨੇ, ਦੋਏ ਬੱਚੇ ਸੋਹਣੇ ਹੋ ਚੁੱਕੇ ਨੇ, ਛੱਡ ਦਿੰਦੇ ਇੱਧਰ। ਉੱਪਰ ਖਾਨੇ 'ਚ ਪਾਣੀ ਪੂਣੀ ਬਦਲਾਂਗੇ ਇਹਨਾਂ ਦਾ। ਤੇ ਇੱਧਰ ਆਂਡੇ ਆਂਦੇ ਆ ਇਹ, ਇੱਕ ਆਹ ਬੱਚਿਆਂ ਦੇ ਜੀ, ਕੱਢੇ ਹੋਏ ਨੇ ਬੱਚੇ ਪੂਰਾ ਜਿਹਾ। ਤੇ ਦੂਜਾ ਕੱਢਿਆ ਮੈਨੂੰ ਲੱਗਦਾ ਚਿੱਟਾ ਸਾਫ ਆ। ਦੂਜਾ ਚਿੱਟਾ ਸਾਫ।
ਇੱਧਰ ਵੀ ਬੱਚੇ ਕਾਇਮ ਹੋਏ ਹੋਏ ਆ ਇਹਨਾਂ ਦੇ ਪੂਰੇ ਵਧੀਆ, ਇਹਨਾਂ ਨੂੰ ਵੀ ਹੌਲੀ ਹੌਲੀ ਚੱਕਦੇ ਆ। ਆਹ ਛੋਟੇ ਵਾਲੇ ਤੇ ਉਹਨਾਂ ਬੱਚਿਆਂ ਨੂੰ ਦਾਣਾ ਚੱਕਣਾ ਭੁੱਲ ਜਾਂਦੇ ਆਪਾਂ ਬਈ, ਦਾਣਾ ਚੱਕਣਾ ਭੁੱਲ ਗਏ ਸੀਗੇ। ਤੇ ਇੱਧਰ ਰਹਿ ਗਏ ਜੀ ਤਿੰਨ ਬੱਚੇ ਖੋਲ੍ਹਣ ਤੋਂ, ਬਾਕੀ ਲੱਗ ਗਏ ਛਤਰੀ ਤੇ ਬੈਠਣ, ਉਹ ਵੀ ਅੱਜ ਖੋਲ੍ਹ ਦਾਂਗੇ। ਦੋ ਬੱਚੇ, ਇੱਕ ਹਲੇ ਨਵਾਂ ਚੱਕਿਆ, ਉਹਨੂੰ ਰਹਿਣ ਦਾਂਗੇ, ਉਹਨੂੰ ਇੱਕ ਦੋ ਦਿਨ ਰੋਕ ਕੇ ਖੋਲ੍ਹਾਂਗੇ। ਤੇ ਲਓ ਜੀ, ਬਾਕੀ ਤਾਂ ਆਪਣੇ ਕੋਲ ਤਕਰੀਬਨ ਗਿੱਝ ਗਏ ਨੇ। ਤੇ ਫਿਣਸੀਆਂ ਦਾ ਵੀ ਮੋੜ ਪੈ ਚੁੱਕਿਆ, ਵਾਹਿਗੁਰੂ ਦੀ ਮਿਹਰ ਹੋ ਗਈ ਆ, ਦਵਾਈ ਦਿੱਤੀ ਹੈ ਜਿਹੜੀ ਉਹਦੇ ਨਾਲ ਬਈ। ਅੱਜ ਇਹਦੀ ਚੁੰਝਾਂ ਦੇ ਵਿੱਚ ਸੀ ਬੜਾ ਬੁਰਾ ਹਾਲ। ਤੇ ਇਹਦੀ ਵੀ ਦਿਖਾਉਣੇ, ਇਹਦਾ ਵੀ ਮੋੜ ਪੈ ਗਿਆ। ਤੇ ਦਵਾਈ ਵੀ ਤੁਹਾਨੂੰ ਦੁਬਾਰਾ ਦਿਖਾ ਦਾਂਗੇ ਪੱਤਾ ਜੀ। ਲਓ, ਸੁੱਕ ਗਈ, ਪਹਿਲਾਂ ਤਾਂ ਹਰੀ ਪਈ ਸੀ ਨਾ, ਬਹੁਤ ਜ਼ਿਆਦਾ ਸੀ, ਤੇ ਹੁਣ ਮੋੜ ਪੈ ਗਿਆ, ਸੁੱਕਣ ਲੱਗ ਗਈ ਆ। ਠੀਕ ਹੈ ਜੀ, ਬੱਚਾ ਕਿਸੇ ਦਾ ਗਿੱਝਿਆ ਹੋਇਆ, ਉੱਡਿਆ ਹੋਇਆ, ਉੱਡਦਾ ਬੱਚਾ ਇਦਾਂ ਹੀ ਤੇ ਬੈਠਦਾ ਆ ਕੇ ਸਰੋਂ ਔਰ ਕਣਕ ਬਾਈ, ਬੱਚਿਆਂ ਨੂੰ ਸਰੋਂ ਔਰ ਕਣਕ ਲਾਜ਼ਮੀ ਆ, ਜ਼ਰੂਰੀ ਆ। ਠੀਕ ਹੈ ਜੀ, ਆਹ ਬੱਚਾ ਉੱਧਰੋਂ ਨਵਾਂ ਛੱਡਿਆ ਹੋਇਆ, ਇਹਦੇ ਕਰਕੇ ਆਪਾਂ ਥੋੜ੍ਹਾ ਦਾਣਾ ਚੱਕਦੇ ਨਹੀਂ ਤਾਂ ਮੂੰਹ ਜਿਹਾ ਮਾਰਨ ਲੱਗ ਜੂਗਾ। ਤੇ ਬਾਕੀ ਜਿਹੜੇ ਗਿੱਝ ਚੁੱਕੇ ਨੇ ਬੱਚੇ, ਉੱਧਰਲੇ ਖੁੱਡੇ 'ਚ ਛੱਡ ਦਿੰਦੇ ਆਪਾਂ ਵਿੱਚ, ਜਿਹੜੇ ਵੱਡੇ ਨੇ ਗੁੜਕਦੇ ਨੇ ਵਿੱਚ ਇੱਕ ਦੋ ਕੁ, ਤੇ ਉਹਨਾਂ ਨੂੰ ਵੱਡੇ ਕਬੂਤਰਾਂ 'ਚ ਸ਼ਿਫਟ ਕਰ ਦਾਂਗੇ ਉੱਧਰ ਜੋੜੇ ਵਾਲਿਆਂ 'ਚ, ਕਿਉਂਕਿ ਇੱਧਰ ਫਿਰ ਜ਼ਿਆਦਾ ਹੋ ਜਾਣੇ ਨੇ, ਬਿੱਠਾਂ ਬੁੱਠਾਂ ਮਾਰੀ ਜਾਂਦੇ ਨੇ ਇੱਕ ਦੂਜੇ ਤੇ, ਤੇ ਫਿਰ ਲਿਬੜਦੇ ਨੇ, ਉਹ ਬਿੱਠਾਂ ਮਾਰਦੇ ਨੇ। ਤੇ ਲਓ ਜੀ, ਬੈਠੇ ਆ ਬੱਚੇ ਸਾਰੇ, ਕੁਛ ਆ ਉੱਪਰ ਬੈਠੇ ਆ। ਠੀਕ ਹੈ ਜੀ। ਜਿਹਦੀ ਲੱਤ ਟੁੱਟੀ ਸੀ, ਉਹ ਕਿੱਥੇ ਬੈਠਾ? ਉੱਪਰ ਬੈਠਾ ਕਿ ਥੱਲੇ? ਆਹ ਥੱਲੇ ਹੀ ਬੈਠਾ, ਥੱਲੇ ਹੀ। ਉਹ ਵੀ ਦਿਖਾਉਣਾ, ਬਿਲਕੁਲ ਲੱਤ ਸਹੀ ਹੋ ਚੁੱਕੀ ਹੈ ਜੀ ਉਹਦੀ, ਥੋੜ੍ਹੀ ਜਿਹੀ ਲੰਗ, ਮਤਲਬ ਉਹ ਤਾਂ ਬੱਚਾ ਆ ਬੈਠਾ। ਲਓ, ਦੇਖੋ, ਆਹ ਜਿਹਦੀ ਲੱਤ ਟੁੱਟੀ ਸੀ ਬਈ। ਲਓ ਜੀ, ਚੜ੍ਹ ਗਿਆ ਇੱਟ ਤੇ, ਤੇ ਇਹ ਜ਼ਖਮ ਇਹਦੇ ਹੈਗਾ ਲੱਤ ਤੇ ਥੋੜ੍ਹਾ ਜਿਹਾ। ਭੱਜਿਆ ਫਿਰਦਾ ਜੀ ਪੂਰਾ, ਕੋਈ ਚੱਕਰ ਨਹੀਂ ਗਾ। ਠੀਕ ਹੈ ਜੀ।
ਰਾਤ ਨੂੰ ਖੁੱਡਿਆਂ 'ਚ ਲੱਗ ਗਈ ਹਵਾ ਠੰਡੀ। ਤੇ ਆਹ ਬੈਠੇ ਜੀ ਕਬੂਤਰ, ਵੱਡੇ ਕਬੂਤਰ ਬੈਠੇ ਨੇ ਜੀ, ਜੋੜੇ ਤੋੜੇ ਹੋਏ ਨੇ ਜਿਹੜੇ ਆਪਾਂ ਨੇ। ਤੇ ਵਿੱਚੋਂ ਸੇਲ ਵੀ ਨੇ, ਆਪਣੇ ਭਰਾ ਲੈ ਸਕਦੇ ਨੇ। ਜਿਹੜੇ ਭਰਾਵਾਂ ਨੇ ਲੈਣੇ ਨੇ ਵਿੱਚੋਂ ਸੇਲ ਕਰ ਦਾਂਗੇ ਜੀ ਬਾਈ। ਕਈ ਭਰਾ ਆਪਣੇ ਪੁੱਛਦੇ ਨੇ ਜੋੜੀ ਦਾ ਰੇਟ। ਬਾਈ ਜੋੜੀ ਦਾ ਰੇਟ ਫਿਕਸ ਆ ਆਪਣਾ 25,000 ਰੁਪਈਆ, ਇਹ ਤੋਂ ਘੱਟ ਦੇਣੀ ਨਹੀਂ ਹੈਗੀ। ਜਿਹੜੇ ਭਰਾ ਲੈ ਸਕਦੇ ਨੇ ਤੇ ਉਹੀ ਕੰਟੈਕਟ ਕਰਨ ਜੀ। ਨੰਬਰ ਦਿੱਤਾ ਹੋਇਆ ਆਪਾਂ ਨੇ ਆਪਣੀ ਆਈਡੀ ਦੇ ਉੱਤੇ, ਆਈਡੀ ਖੋਲੋ ਜਦੋਂ ਆਪਾਂ YouTube ਤੇ ਖੋਲਦੇ ਹਾਂ, ਆਈਡੀ ਖੋਲ ਕੇ ਦੇਖ ਸਕਦੇ ਹੋ। ਠੀਕ ਹੈ ਜੀ। ਇਹ ਵੱਡੇ ਕਬੂਤਰ ਨੇ ਜੀ, ਤਿੰਨ ਚਾਰ ਕੁ ਪਿਛਲੇ ਸਾਲ ਵਾਲੇ ਪੱਠੇ ਨੇ ਤੇ ਬਾਕੀ ਵੱਡੇ ਕਬੂਤਰ ਨੇ। ਤੇ ਵਿੱਚ ਮੰਨ ਲਓ 4-4, 3-3, 2-2, 3-3 ਸਾਲ ਦੇ ਨੇ ਪੱਠੇ। ਤੇ ਬਾਹਲੇ ਉਮਰ ਵਾਲੇ ਕਬੂਤਰ ਤਾਂ ਆਪਣੇ ਕੋਲ ਸੱਤ ਅੱਠ ਕੇ ਨੇ ਜੀ ਵੱਡੇ, ਜਾਣੀ ਬਰੀਡਰ ਨਸਲ ਤੋਂ ਸਟਾਰਟਿੰਗ ਵਾਲੇ ਸੱਤ ਅੱਠ ਕੇ ਸੀ ਤੇ ਉਹਨਾਂ ਦੇ ਗਾਹਾਂ ਬੱਚੇ ਹੀ ਨੇ ਜੀ ਅੱਗੇ। ਆਪਾਂ ਉਹ ਵੀ ਉਹੀ ਜੋੜਿਆਂ 'ਚ ਲਾਏ ਨੇ ਇਸ ਵਾਰ ਵੱਧ। ਵੱਡੇ ਤਾਂ ਤਿੰਨ ਚਾਰ ਬੱਚੇ ਬਣਾਉਣੋਂ ਹਟ ਗਏ। ਇੱਕ ਨੂੰ ਦਵਾਈ ਦਿੱਤੀ ਸੀ, ਉਹਨੇ ਇੱਕ ਝੋਲੀ ਬਣਾਈ ਹੈ, ਦੂਜੀ ਝੋਲੀ ਫੇਰ ਖਾਲੀ ਨਿਕਲ ਗਈ ਹੈ। ਦਵਾਈ ਆਪਾਂ ਫੇਰ ਦਵਾਂਗੇ ਹੁਣ ਸਿਆਲੋ ਸਿਆਲ, ਬਾਅਦ ਚ ਜੋੜਾ ਲਾ ਕੇ ਦੇਖਾਂਗੇ। ਤੇ ਆਹ ਫਿਰਦੇ ਆ ਆਪਣੇ ਕਬੂਤਰ ਬਈ ਵੱਡੇ। ਅਗਲਾ ਕਹਿੰਦਾ ਪਤਾ ਨਹੀਂ ਵੱਡੀਆਂ ਇੰਨੀਆਂ ਜੋੜੀਆਂ ਨੇ, 35-40 ਜੋੜੀਆਂ। ਅਗਲਾ ਕਹਿੰਦਾ ਪਤਾ ਨਹੀਂ ਵੱਡੀਆਂ ਨੇ। ਬਾਈ ਵੱਡੀਆਂ ਨਹੀਂ, ਮਤਲਬ ਟੋਟਲ ਆਪਾਂ 35-40 ਜੋੜੀਆਂ ਲਾਉਣੇ ਆ, ਠੀਕ ਹੈ ਜੀ। ਤੇ ਵੱਡੇ ਤਾਂ ਪੰਜ ਸੱਤ ਕੇ ਨੇ, 10 ਸੀਗੇ ਮੈਨੂੰ ਲੱਗਦਾ। 10 ਦੇ ਵਿੱਚੋਂ ਚਾਰ ਦੇ ਆਂਡੇ ਨਹੀਂ ਉਹ ਹੋਏਗੇ ਤੇ ਪੰਜ ਛੇ ਰਹਿ ਗਏ ਵੱਡੇ। ਤੇ ਗਾਹਾਂ ਹੁਣ ਜਾਣੀ ਉਹ ਵੱਡਿਆਂ ਦੇ ਜਿਹੜੇ ਪੁੱਤ ਰੋਕੇ ਨੇ, ਤਿੰਨ ਤਿੰਨ, ਚਾਰ ਚਾਰ, ਤਿੰਨ ਤਿੰਨ ਐਦਾਂ ਰੋਕੇ ਹੋਏ ਨੇ ਬਈ ਆਪਾਂ ਨੇ। ਤੇ ਉਹ ਵੀ ਅੱਗੇ ਨਸਲ ਚ ਪਾ ਰਹੇ ਆ ਆਪਾਂ ਬਰੀਡਿੰਗ ਵਾਸਤੇ। ਤੇ ਇੱਕ ਤਾਂ ਬਾਹਲੀ ਜ਼ਿਆਦਾ ਉਮਰ ਦਾ ਹੋ ਚੁੱਕਿਆ ਆਪਣਾ ਦੀ, ਇਹਨੂੰ ਤਾਂ ਹੁਣ ਬਣਾਉਣੀ ਕੀ ਨੇ। ਦੇਖੋ, ਆਹ ਫਿਰਦਾ ਵਿੱਚ ਲੁਕਦਾ ਆ ਗਿਆ। ਇਹ ਬਾਈ ਅਸਲ ਦੇ ਵਿੱਚ ਹਟਦਾ ਨਹੀਂ ਸੀ ਬੱਚੇ ਬਣਾਉਣੋਂ। ਇਹ ਪਿਛਲੇ ਸਾਲ ਮਰਨੋਂ ਹੀ ਬਚਾਇਆ, ਇਹਦੀ ਗਰਦਨ ਤੋੜਤੀ ਕਬੂਤਰ ਨੇ ਲੜ ਲੁੜ ਪਏ ਕਿਤੇ ਪੱਲਾ ਮਾਰ ਕੇ। ਤੇ ਚੁਗਦਾ ਵੀ ਨਹੀਂ ਸੀ। ਕਈ ਦਿਨ ਆਪਾਂ ਹੱਥ ਨਾਲ ਮਿਹਨਤ ਕਰੀ ਗਏ ਆ ਤੇ ਗਰਦਨ ਵੀ ਜਿਵੇਂ ਘੁੰਮਣੀ ਵਾਲਾ ਨਹੀਂ ਚੱਕ ਕੇ ਪਿੱਛੇ ਲੈ ਜਾਂਦਾ, ਐਂ ਲੱਗ ਗਿਆ ਤੀ ਕਰਨ ਹੱਡੀ। ਬਹੁਤ ਮਾਲਸ਼ ਮੂਲਸ਼ ਕਰਕੇ ਬਈ, ਦਵਾਈਆਂ ਦੇ ਕੇ, ਟੀਕੇ ਲਾ ਲਾ, ਜਾਣੀ ਬਚਾ ਲਿਆ ਆਪਾਂ। ਪਰ 2 ਸਾਲ ਬਾਅਦ ਫਿਰ ਦੁਬਾਰਾ ਆਪਾਂ ਹੁਣ ਬੱਚਿਆਂ ਨੂੰ ਪਾ ਕੇ ਦੇਖੇ, ਬੱਚੇ ਨਹੀਂ ਇਹਨੇ ਬਣਾਏ, ਖਾਲੀ ਨਿਕਲ ਗਏ। ਪਰ ਇਹਦੇ ਬੱਚੇ ਹੈਗੇ ਆਪਣੇ ਕੋਲ, ਦੋ ਪੁੱਤ ਬੈਠੇ ਇਹਦੇ। ਆਹ ਬੈਠਾ ਇੱਕ ਤਾਂ, ਆਹ ਲਾਲ ਚੀਨਾ ਖੱਟੀਆਂ ਦਾ। ਵੀ ਇੱਦਾਂ ਆਪਾਂ ਤਾਂ ਹੀ ਰੋਕ ਕੇ ਰੱਖਦੇ ਆ। ਅਗਲਾ ਕਹਿੰਦਾ ਪਤਾ ਨਹੀਂ ਆਹ ਖੱਟੀਆਂ ਦਾ ਇਹਦਾ ਪੁੱਤ ਆ। ਇੱਕ ਦੀ ਅੱਖ ਇੱਕ ਆ, ਉਹ ਵੀ ਖੱਟੀ ਖੱਟੀ ਆ ਬੈਠਾ, ਆ ਬੈਠਾ ਇੱਕ ਅੱਖ ਵਾਲਾ, ਇਹ ਵੀ ਖੱਟੀਆਂ ਇਹਦੇ ਹੀ ਨੇ ਵੱਡੇ ਬਰੀਡਰ ਦੇ। ਗਾਹਾਂ ਹੁਣ ਇਹਦੇ ਬੱਚੇ ਉੱਡਦੇ ਨੇ ਚੰਗੇ, ਬਾਹਲਾ ਜ਼ੋਰ ਲਾਉਂਦੇ ਨੇ ਘਰੇ। ਬਈ ਐਂ ਹੁਣ ਜੇ ਰੋਕੇ ਨੇ ਤਾਂ ਹੀ ਫਾਇਦਾ ਹੋ ਗਿਆ, ਜਿਵੇਂ ਹੁਣ ਇਹ ਵੱਡਾ ਉਮਰ ਦਾ ਤੇ ਬੱਚੇ ਬਣਨੋਂ ਹਟ ਗਏ। ਦਵਾਂਗੇ ਪਰ ਦਵਾਈ ਇਹਨੂੰ ਹੁਣ। ਇਹ ਚਾਰੇ ਕਬੂਤਰ ਜਿਹੜੇ ਹਟੇ ਨੇ ਆਪਣੇ, ਹੁਣ ਚਾਰਾਂ ਨੂੰ ਮੈਡੀਸਨ ਦੇਣੀ ਆ ਆਪਾਂ ਨੇ ਬਈ ਫੁੱਲ ਠੋਕ ਕੇ, ਸਿਆਲੋ ਸਿਆਲ ਖੁਰਾਕ ਵੀ। ਤੇ ਫਿਰ ਫਰਵਰੀ ਦੀ ਸਟਾਰਟਿੰਗ 'ਚ ਜੋੜਾ ਲਾਵਾਂਗੇ ਇਹਨਾਂ ਦਾ ਦੁਬਾਰਾ ਚਾਰਾਂ ਦਾ ਹੀ, ਦੇਖਾਂਗੇ ਜੇ ਪੱਕ ਗਏ। ਵੈਸੇ ਆਸ ਹੈਗੀ ਹੈ ਵੀ ਪੱਕ ਜਾਣਗੇ, ਕਿਉਂਕਿ ਜਿਹੜੇ ਹਿਸਾਬ ਨਾਲ ਇੱਕ ਝੋਲੀ ਪਹਿਲਾਂ ਇੱਕ ਕਬੂਤਰ ਦੀ ਥੋੜ੍ਹੇ ਦਿਨ ਦੇ ਕੇ ਦਵਾਈ ਉਹਨੇ ਕੱਢਤੀ ਸੀ ਇੱਕ ਝੋਲੀ, ਪਲਿਆ ਇੱਕ ਹੀ ਆ ਬੱਚਾ, ਚਲੋ ਇੱਕ ਖੈਰ ਆਂਡੇ 'ਚ ਮਰ ਮੁਰ ਗਿਆ ਸੀ, ਨਹੀਂ ਗਲ ਗਿਆ ਆਂਡਾ, ਮੇਰੇ ਹੁਣ ਦਿਮਾਗ 'ਚ ਨਹੀਂ, ਇੱਕੇ ਬੱਚਾ ਨਿਕਲਿਆ। ਤੇ ਬਾਕੀ ਕਰਾਂਗੇ। ਠੀਕ ਹੈ ਜੀ, ਓਕੇ, ਧੰਨਵਾਦ ਮੇਰੇ ਸਾਰੇ ਭਰਾਵਾਂ ਦਾ। ਹਾਂ ਸੱਚ, ਗੋਲੀ ਦਿਖਾ ਦਈਏ ਬਾਈ ਫਿਣਸੀਆਂ ਵਾਲੀ ਭਰਾਵਾਂ ਨੂੰ ਸਪੈਸ਼ਲ ਕੱਲੀ, ਜਿਹੜੀ ਫਿਣਸੀਆਂ ਤੋਂ ਦਿੱਤੀ ਆ। ਬਹੁਤ ਭਰਾ ਪੁੱਛਦੇ ਨੇ ਆਪਣੇ ਫਿਣਸੀਆਂ ਵਾਲੀ ਦਵਾਈ। ਆਹ ਪਈ ਆ ਬਾਈ, ਆਹ ਦੇਖ ਲਓ, ਆਹ ਪੱਤੇ 'ਚੋਂ ਵਰਤੀਆਂ ਨੇ ਤੇ ਚੌਥਾ ਹਿੱਸਾ ਦੇਣੀ ਆ। ਆਹ ਇਹ ਦਵਾਈ ਬਾਈ, ਇਹਦੀ ਆਪਾਂ ਪਹਿਲਾਂ ਫੋਟੋ ਵੀ ਮੈਂਸ਼ਨ ਕੀਤੀ ਹੋਈ ਹੈ ਦਵਾਈ ਦੀ। ਠੀਕ ਹੈ ਜੀ, ਰੱਖ ਕੇ ਜ਼ੂਮ ਕਰਕੇ ਦਿਖਾ ਦਿੰਦੇ ਆ, ਸਕਰੀਨਸ਼ਾਟ ਲੈ ਲਿਓ ਮੇਰੇ ਭਰਾ, ਚਾਹੇ ਕਹੋਗੇ ਤਾਂ ਫੋਟੋ ਵੀ ਲਾ ਦਾਂਗੇ, ਕੋਈ ਚੱਕਰ ਨਹੀਂ, ਆਪਣੇ ਕੋਲ ਫੋਟੋ ਵੀ ਹੈਗੀ ਇਹਦੀ। ਸਿਪਰੋਡੈਕ 500 ਆ। ਠੀਕ ਹੈ ਜੀ, ਸਿਪਰੋਡੈਕ 500 ਆ, ਸਿਪਲੋਕਸੀਨ ਹੁੰਦਾ ਸਾਲਟ ਦਾ। ਜੇ ਨਾਂ ਦੀ ਨਾ ਮਿਲੀ ਤਾਂ ਸਾਲਟ ਦੇਖ ਕੇ ਡਾਕਟਰ ਦੇ ਦਿੰਦੇ ਨੇ ਆਪਾਂ ਨੂੰ ਵੀ। ਇਹਦਾ ਜਿਹੜਾ ਅਸਲ ਨਾਮ ਬੰਦੇ ਨੇ ਦੱਸਿਆ ਸੀ, ਉਹ ਨਹੀਂ ਸੀ ਮਿਲੀ ਤੇ ਇਹ ਆਪਾਂ ਨੂੰ ਮਿਲ ਗਈ ਸੀਗੀ ਤੇ ਉਹ ਆਪਾਂ ਕਰ ਦਿੰਦੇ ਹਾਂ। ਬਾਕੀ ਜਿਹੜੇ ਭਰਾਵਾਂ ਦਾ ਜ਼ਿਆਦਾ ਉਹ ਆ ਤੇ ਉਹ ਆਪਾਂ ਨੂੰ ਕੰਟੈਕਟ ਵੀ ਕਰ ਸਕਦੇ ਨੇ, ਆਪਣਾ ਨੰਬਰ ਆਪਾਂ ਦਿੱਤਾ ਹੈ ਆਈਡੀ 'ਚ, ਤੇ ਬਾਕੀ ਕਮੈਂਟ ਕਰ ਦਿਓ, ਆਪਾਂ ਨੰਬਰ ਦੇ ਦਾਂਗੇ ਤੁਹਾਨੂੰ। ਓਕੇ ਜੀ, ਧੰਨਵਾਦ ਮੇਰੇ ਸਾਰੇ ਭਰਾਵਾਂ ਦਾ।